ਆਹ ਦੇਖ, ਆਹ ਪੰਜ ਸੌ ਦੀ ਸ਼ਰਤ ਆ, ਠੀਕ ਹੈ?
ਹੂੰ ਹੂੰ
ਚੈਲੰਜ ਹੈ ਇੱਕ।
ਠੀਕ ਹੈ।
ਜੇ ਤੂੰ ਇਹਨੂੰ ਕਰਤਾ, ਪੰਜ ਸੌ ਰੁਪਇਆ ਤੇਰਾ, ਠੀਕ ਹੈ?
ਅੱਛਾ।
ਹੁਣ ਦੇਖ, ਆਹ ਗਲਾਸ ਇਦਾਂ ਪਏ ਆ।
ਹੂੰ।
ਠੀਕ ਹੈ? ਇਹਨਾਂ ਚੋਂ ਮੈਂ ਦੋ ਗਲਾਸ ਲਾਉਂਗਾ ਕੋਈ ਵੀ।
ਠੀਕ ਹੈ।
ਹੁਣ ਮੰਨ ਲਾ ਮੈਂ ਆਹ ਦੋ ਗਲਾਸ ਲਾਤੇ।
ਹੂੰ।
ਇੱਧਰ ਕਰਤੇ।
ਹੂੰ।
ਦੋ ਗਲਾਸ ਲਾਤੇ।
ਹੂੰ।
ਐਦਾਂ ਹੋ ਗਏ, ਠੀਕ ਹੈ?
ਹੂੰ।
ਹੁਣ ਤੂੰ ਕੀ ਕਰਨਾ ਹੈ? ਇਹਨੂੰ ਪਹਿਲਾਂ ਤਰ੍ਹਾਂ ਕਰਨਾ ਹੈ ਜਿਵੇਂ ਪਹਿਲਾਂ ਪਏ ਸੀਗੇ, ਠੀਕ ਹੈ?
ਹੂੰ। ਹੂੰ।
ਉਹਦੇ 'ਚ ਕੀ ਹੋਣਾ ਚਾਹੀਦਾ? ਇੱਕ ਖਾਲੀ, ਇੱਕ ਭਰਿਆ, ਇੱਕ ਖਾਲੀ, ਇੱਕ ਭਰਿਆ, ਇੱਕ ਖਾਲੀ, ਇੱਕ ਭਰਿਆ।
ਹਾਂ।
ਮੈਂ ਆਹ ਦੋ ਗਲਾਸ ਹਿਲਾਏ ਨੇ, ਠੀਕ ਹੈ, ਆਪਣੀ ਜਗ੍ਹਾ ਤੋਂ, ਬਟ ਤੂੰ ਦੋ ਨਹੀਂ ਹਿਲਾਉਣੇ, ਤੂੰ ਸਿਰਫ ਇੱਕ ਹਿਲਾ ਸਕਦੀ ਹੈ।
ਠੀਕ ਹੈ। ਹੂੰ। ਹੂੰ।
ਕੋਈ ਵੀ ਇੱਕ ਗਲਾਸ ਹਿਲਾ ਤੇ ਉਹ 'ਚ ਕੀ ਹੋ ਜੇ?
ਹੂੰ।
ਇੱਕ ਭਰਿਆ, ਇੱਕ ਖਾਲੀ, ਇੱਕ ਭਰਿਆ, ਇੱਕ ਖਾਲੀ, ਐ ਹੋ ਜੇ। ਦੋ ਨਹੀਂ ਚੱਕ ਸਕਦੀ ਤੂੰ।
ਇੱਕ ਖਾਲੀ, ਇੱਕ ਭਰਿਆ, ਠੀਕ ਹੈ। ਦੋ ਨਹੀਂ ਚੱਕਣੇ, ਇੱਕੋ ਚੱਕਣਾ।
ਦੋ ਨਹੀਂ ਚੱਕਣਾ, ਇੱਕੋ ਚੱਕਣਾ। ਇੱਕ ਨੂੰ ਤੂੰ ਚੱਕ ਕੇ ਹਿਲਾ ਸਕਦੀ ਹੈ, ਦੋ ਨਹੀਂ ਚੱਕ ਕੇ ਹਿਲਾ ਸਕਦੀ। ਜਿਵੇਂ ਮੰਨ ਲਾ ਹੁਣ ਇਹਨੂੰ ਚੱਕਿਆ, ਇੱਥੇ ਰੱਖਤਾ ਇਹਨਾਂ ਦੇ ਵਿਚਾਲੇ।
ਹਾਂ।
ਠੀਕ ਹੈ? ਉਹਨੂੰ ਤੂੰ ਹਿਲਾ ਸਕ ਐਦਾਂ ਤਾਂ ਹਿਲਾ ਸਕਦੀ, ਬਟ ਤੂੰ ਚੇਂਜ ਨਹੀਂ ਕਰ ਸਕਦੀ। ਮਤਲਬ ਇਹਨੂੰ ਇਹਦੇ ਤਾਂ ਇੱਥੇ ਕਰਤਾ, ਹੁਣ ਆਹ ਦੋ ਇਕੱਠੇ ਹੋ ਗਏ।
ਹਾਂ।
ਇਹ ਨਹੀਂ, ਇੱਕ ਚੱਕ ਸਕਦੀ ਆ, ਬਟ ਇੱਕ ਖਾਲੀ, ਇੱਕ ਭਰਿਆ, ਇੱਕ ਖਾਲੀ, ਇੱਕ ਭਰਿਆ, ਐਦਾਂ ਹੋਣਾ ਚਾਹੀਦਾ।
ਹਾਂ।
ਦੋ ਵਾਰ ਨਹੀਂ ਤੂੰ ਹਿਲਾ ਸਕਦੀ, ਇੱਕੋ ਵਾਰ ਹਿਲਾ ਸਕਦੀ ਹੈ ਗਲਾਸ ਨੂੰ।
ਇੱਕੋ ਵਾਰ ਹਿਲਾਣਾ।
ਇੱਕੋ ਵਾਰ ਹਿਲਾਣਾ ਹੈ, ਦੋ ਗਲਾਸ ਨਹੀਂ ਹਿਲਾਉਣੇ। ਇੱਕ ਗਲਾਸ ਤੂੰ ਚੱਕ ਕੇ ਕਿਤੇ ਵੀ ਰੱਖ ਸਕਦੀ ਹੈ, ਬਟ ਬਣ ਬਣਨਾ ਕੀ ਚਾਹੀਦਾ? ਇੱਕ ਖਾਲੀ, ਇੱਕ ਭਰਿਆ, ਇੱਕ ਖਾਲੀ, ਇੱਕ ਭਰਿਆ।
ਠੀਕ ਹੈ। ਡਨ।
ਚੱਲ ਪਿਆ ਦਿਮਾਗ ਇਹਦਾ। ਹਾਂ, ਜਿੱਤ ਗਈ ਉਹ, ਕਰਤਾ ਉਹਨੇ।
Women power.